ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਸਾਧ ਸੰਗਤ ਉੱਤਮ ਕਰਮ ਹਨ ਆਪਣੇ, ਜਿਨ੍ਹਾਂ ਨੂੰ ਘੋਰ ਕਲਯੁਗ ਦੇ ਸਮੇਂ ਦੇ ਵਿੱਚ ਸਤ ਸੰਗਤ ਦੀਆਂ ਘੜੀਆਂ ਦੀ ਪ੍ਰਾਪਤੀ ਹੋਈ ਹੈ। ਮਾਘ ਦਾ ਮਹੀਨਾ ਚੱਲ ਰਿਹਾ ਹੈ ਔਰ ਬੇਅੰਤ ਸਾਧੂਆਂ ਦੇ ਦਰਸ਼ਨ ਕਰਨ ਦਾ ਸਮਾਂ ਮਿਲਿਆ ਹੋਇਆ ਹੈ। ਬੜੇ ਕਮਾਈਆਂ ਵਾਲੇ ਮਹਾਂਪੁਰਖ, ਜਿਨ੍ਹਾਂ ਦੇ ਦਰਸ਼ਨ ਕਰਨ ਵਾਸਤੇ ਕਦੇ ਸੰਗਤਾਂ ਹਰਿਦੁਆਰ ਜਾਂਦੀਆਂ, ਦੂਰ ਦੂਰ ਤੱਕ ਤੀਰਥਾਂ ਤੇ ਜਾਂਦੀਆਂ, ਪਰ ਹੁਣ ਉਹ ਗੰਗਾ ਸਾਡੇ ਘਰ ਵਿੱਚ ਹੀ ਆਈ ਹੋਈ ਹੈ। ਰੱਜ ਰੱਜ ਕੇ ਪ੍ਰਵਚਨ ਸੁਣੀਏ ਔਰ ਦਰਸ਼ਨ ਕਰਕੇ ਵਡਭਾਗੇ ਬਣੀਏ। ਵਡਮੁੱਲਾ ਸਮਾਂ ਅਜਾਈ ਨਹੀਂ ਗਵਾਉਣਾ ਚਾਹੀਦਾ, ਲਾਭ ਲੈਣਾ ਚਾਹੀਦਾ। ਸੋ ਵੱਡੇ ਵੱਡੇ ਕਮਾਈਆਂ ਵਾਲੇ ਮਹਾਂਪੁਰਖ ਸਟੇਜ ਤੇ ਸੁਭਾਈਮਾਨ ਨੇ। ਹਾਜ਼ਰੀ ਮਾਤਰ ਸਾਰੇ ਕਿਰਪਾ ਕਰੋ। ਸਤਿਨਾਮ waheguru, ਸਤਿਨਾਮ waheguru,
ਸਤਿਨਾਮ waheguru, ਸਤਿਨਾਮ waheguru.
ਭੈਣਾਂ ਬੋਲੋ ਸਤਿਨਾਮ ਸਤਿਨਾਮ waheguru, ਸਤਿਨਾਮ waheguru,
ਸਤਿਨਾਮ waheguru, ਸਤਿਨਾਮ waheguru.
ਸਤਿਨਾਮ। ਭੈਣਾਂ ਬੋਲੋ ਬਈ ਸਤਿਨਾਮ waheguru, ਸਤਿਨਾਮ waheguru,
ਸਤਿਨਾਮ waheguru, ਸਤਿਨਾਮ waheguru.
ਸਤਿਨਾਮ।
ਸੋ ਗੁਰਸਿੱਖ ਦਾ ਦੋ ਖੰਭ ਮਹਾਂਪੁਰਖ ਕਥਨ ਕਰਦੇ ਹੁੰਦੇ, ਇੱਕ ਸੇਵਾ ਤੇ simran. ਜਿਵੇਂ ਪੰਛੀ ਦੋ ਖੰਭਾਂ ਨਾਲ ਉੱਡਦਾ ਹੈ, ਕੱਟ ਦਿੱਤਾ ਜਾਏ, ਖੰਭ ਟੁੱਟ ਜਾਏ, ਉਹ ਉਡਾਨ ਨਹੀਂ ਭਰ ਸਕਦਾ। ਉਵੇਂ ਗੁਰਮੁਖ ਗੁਰਸਿੱਖ ਵੀ ਦੋ ਖੰਭਾਂ ਨਾਲ ਹੀ ਉੱਡਦਾ ਹੈ, ਆਪਣੇ ਆਸੇ ਤੱਕ ਜਿੱਥੇ ਉਹਨੇ ਪਹੁੰਚਣਾ ਹੈ, ਸੇਵਾ ਔਰ simran ਦੁਆਰਾ ਹੀ ਪਹੁੰਚਦਾ ਹੈ। ਜਦੋਂ ਸਾਧੂ ਫਕੀਰਾਂ ਕੋਲ ਜਾਈਦਾ ਤੇ ਉਹ ਸੇਵਾ 'ਚ ਜੋੜਦੇ ਨੇ, ਪਹਿਲਾਂ ਵੀ ਸੇਵਾ ਕਰ, ਸੇਵਾ ਕਰਕੇ ਬਰਤਨ ਤਿਆਰ ਹੋ ਜਾਂਦਾ ਹੈ, ਫਿਰ ਉਹਦੇ ਵਿੱਚ ਨਾਮ ਰੂਪੀ ਵਸਤੂ ਹੈ ਜਿਹੜੀ ਉਹ ਪਾ ਦਿੰਦੇ ਹੈ। ਸ਼੍ਰੀਮਾਨ santbaba ਬਲਵੰਤ ਸਿੰਘ ਜੀ ਲੰਗਰਾਂ ਵਾਲੇ ਮਹਾਂਪੁਰਖ, ਜਿਨ੍ਹਾਂ ਦੇ ਆਪਾਂ ਬਹੁਤ ਰੱਜ ਰੱਜ ਕੇ ਦਰਸ਼ਨ ਕੀਤੇ ਹੈ, ਉਹ ਸੇਵਾ ਨੂੰ ਸਮਰਪਿਤ ਸਨ, ਬਹੁਤ ਸੇਵਾ। ਔਰ ਮੈਂ ਭੁੱਲਦਾ ਨਾ ਹੋਵਾਂ ਕਿ ਇਹਨੇ ਮਹਾਂਪੁਰਖਾਂ ਨੇ ਕਈ ਸਾਲ ਢੋਈ ਨਹੀਂ ਲਾਈ, ਸੇਵਾ 'ਚ ਤਤਪਰ। ਉਵੇਂ ਜਾਣਾ, ਇਸ਼ਨਾਨ ਕਰਾਉਣਾ, ਬਸ ਬਹਿ ਕੇ ਚੇਅਰ ਤੇ ਕੁਰਸੀ ਤੇ ਬਹਿ ਕੇ ਥੋੜਾ ਬਹੁਤਾ ਜੇ ਆਰਾਮ ਕਰਦੇ ਸੀ ਕਰਦੇ ਸੀ, ਪਰ ਸੇਵਾ ਨੂੰ ਸਮਰਪਿਤ ਹੋ ਕੇ ਰਹੇ ਹੈ। ਪੂਰੀ ਜ਼ਿੰਦਗੀ ਸੇਵਾ ਕੀਤੀ ਹੈ ਉਹਨਾਂ ਨੇ, ਆਪਣੀ ਬਚਨ ਕਮਾਇਆ ਔਰ ਆਪਾ ਗਵਾ ਕੇ, ਜਿਵੇਂ ਸਵਾਮੀ ਜੀ ਪੁਰੀ ਵਾਲੇ ਮਹਾਂਪੁਰਖ ਪ੍ਰਵਚਨ ਕਰਕੇ ਗਏ, ਚਾਕਰ ਲੱਗੇ ਚਾਕਰੀ ਨਾਲੇ ਗਰਭਵਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਧ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਉਹਨਾਂ ਨੇ ਆਪਾ ਗਵਾ ਕੇ ਸੇਵਾ ਕੀਤੀ ਹੈ, ਤਾਂ ਅੱਜ ਮਾਨ ਹਾਸਲ ਹੋ ਰਿਹਾ। ਭਾਈ ਗੁਰਦਾਸ ਜੀ ਨੇ ਇੱਕ ਵਾਰ ਲਿਖੀ ਹੈ ਸੇਵਾ ਦੀ ਬਾਬਤ, ਬੜੀਆਂ ਗਥਾਵਾਂ ਨੇ। ਭਾਈ ਮੰਝ, ਜਿਨ੍ਹਾਂ ਨੂੰ ਅਸਲ ਸ਼ਬਦਾਂ ਵਿੱਚ ਭਾਈ ਤੀਰਥ ਤੀਰਥਾ ਜੀ ਕਿਹਾ ਜਾਂਦਾ ਹੈ, ਉਹਨਾਂ ਦਾ ਵੀ ਜੀਵਨ ਸੇਵਾ ਪ੍ਰਤੀ ਆਉਂਦਾ ਹੈ। ਬਾਬਾ ਅਮਰਦਾਸ ਮਹਾਰਾਜ ਜੀਆਂ ਨੇ ਬਾਰਾਂ ਸਾਲ ਗਾਗਰ ਦੀ ਸੇਵਾ ਕੀਤੀ, ਨਿਥਾਵੇ ਤੋਂ ਥਾਂ ਵਾਲੇ ਬਣੇ, ਮਾਣ ਉਹਨਾਂ ਨੇ ਹਾਸਲ ਕੀਤਾ ਹੈ। ਸੇਵਾ ਜੇ ਕਰੀਏ, ਆਮ ਮਹਾਂਪੁਰਖ ਸ਼ਬਦ ਪੜ੍ਹਦੇ ਹੁੰਦੇ ਆ, ਕਹਿੰਦੇ ਕਰਕੇ ਕੋਈ ਦੇਖ ਲੋ ਸੇਵਾ ਨੂੰ ਲੱਗਦਾ ਮੇਵਾ, ਸੇਵਾ ਨੂੰ ਫਲ ਮਿਲਦਾ ਹੈ। ਆਪ ਗਵਾ ਕੇ ਹਉਮੈ ਨੂੰ ਤਿਆਗ ਕੇ ਗੁਰੂ ਨਾਨਕ ਦੇ ਘਰ ਵਿੱਚ ਸੇਵਾ ਕਰੀਏ ਤੇ ਫਿਰ ਬੜਾ ਕੁਝ ਪ੍ਰਾਪਤ ਹੋ ਜਾਂਦਾ। ਅੱਜ ਕੱਲ੍ਹ ਆਪਾਂ ਵੇਖਦੇ ਆਂ ਕੁਛ ਕਰਕੇ ਅਸੀਂ ਰਾਜੀ ਨਹੀਂ, ਉੱਦਾਂ ਹੀ ਚਾਹੀਦਾ, ਆਹ ਵੀ ਮਿਲ ਜੇ ਜੀ, ਆਹ ਵੀ ਮਿਲ ਜੇ ਜੀ, ਆਹ ਵੀ ਮਿਲ ਜੇ। ਤੇ ਬਾਬਾ ਜੀ ਕਹਿੰਦੇ ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੇ। ਤੂੰ ਸੰਗਤ ਦੀ ਸੇਵਾ ਕਰ, ਸਾਰਾ ਕੁਝ ਮਿਲ ਜਾਣਾ ਤੈਨੂੰ। ਭਾਈ ਗੁਰਦਾਸ ਨੇ ਇੱਕ ਵਾਰ ਲਿਖੀ ਹੈ ਤੇ ਫਿਰ ਆਪਾਂ ਆਪ ਜੀ ਤੋਂ ਆਗਿਆ ਲਵਾਂਗੇ। ਤ੍ਰਿਗ ਸਿਰ ਗੁਰ ਨਾ ਨਿਵੈ, ਉਹ ਸਿਰ ਨੂੰ ਤਰਕਾਰ ਹੈ ਜਿਹੜਾ ਕਿ ਸਤਿਗੁਰ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਨਿਮਦਾ ਨਹੀਂ, ਨਮਸਕਾਰ ਨਹੀਂ ਕਰਦਾ। ਤ੍ਰਿਗ ਸਿਰ ਗੁਰ ਨਾ ਨਿਵੈ, ਗੁਰ ਲੱਗੈ ਨਾ ਚਰਣੀ। ਤ੍ਰਿਗ ਲੋਇਨ ਗੁਰ ਦਰਸ਼ ਬਿਨ ਵੇਖੈ ਪਰਤਰਣੀ। ਲੋਇਨ ਅੱਖੀਆਂ ਨੂੰ ਕਹਿੰਦੇ ਨੇ, ਕਹਿੰਦੇ ਅੱਖੀਆਂ ਨੂੰ ਤਰਕਾਰ ਹੈ ਜਿਹੜੀਆਂ ਆ ਕੇ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਕਰਦੀਆਂ। ਨੈਣ ਨਾ ਦੇਖੇ ਸਾਰ ਸੇ ਨੈਣ ਵਹਾਲਿਆ, ਕਰਨ ਨਾ ਸੁਨਹੀ ਨਾਦ ਕਰਨ ਮੁਦ ਘਾਲਿਆ, ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ। ਜਿਹੜੀਆਂ ਅੱਖੀਆਂ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਕਰਦੀਆਂ ਉਹਨਾਂ ਨੂੰ ਵੀ ਤਰਕਾਰ ਹੈ, ਤੇ ਜਿਹੜੀ ਜੇਬਾ waheguru ਮੰਤਰ ਦਾ simran ਨਹੀਂ ਕਰਦੀ ਤੇ ਉਸ ਜੇਬਾ ਨੂੰ ਵੀ ਤਰਕਾਰ ਹੈ। ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ। ਤ੍ਰਿਗ ਲੋਇਨ ਗੁਰ ਸ਼ਬਦ ਬਿਨ, ਤ੍ਰਿਗ ਜਿਹਵਾ ਗੁਰ ਸ਼ਬਦ ਬਿਨ ਹੋਰ ਮੰਤਰ ਸਿਮਰਣੀ। ਉਸ ਜੇਬਾ ਨੂੰ ਵੀ ਤਰਕਾਰ ਹੈ ਜਿਹੜੀ ਸ਼ਬਦ ਦਾ ਜਾਪ ਨਹੀਂ ਕਰਦੀ, simran ਨਹੀਂ ਕਰਦੀ। ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਨ ਗੋਬਿੰਦ ਗੁਣ ਸੁਨੋ ਔਰ ਗਾਵੋ ਰਸਨਾ ਗੀਤ। ਉਹਦੇ ਗੀਤ ਗਾ। ਇਸ ਜੇਬਾ ਨੂੰ ਜੇ ਸਫਲ ਕਰਨਾ ਨਹੀਂ ਤੇ ਫਿਰ ਇਹ ਵੀ ਕਿਹਾ ਕਹਿਣਾ ਕੀਤਾ ਬਾਬਾ ਜੀ ਨੇ ਪਿਆਰ ਵਿੱਚ ਥੋੜਾ ਹਾਜ਼ਰੀ ਮਾਤਰ। ਉਹ ਜੇ ਤੂੰ ਨਾਮ ਨਾ ਜਪੇਂਗੀ ਜੇਬਾ ਮੇਰੀਏ, ਤਿਲ ਤਿਲ ਕਟੀ ਜਾਏਗੀ। ਜੇ ਤੂੰ ਨਾਮ ਨਾ ਜਪੇਂਗੀ ਜੇਬਾ ਮੇਰੀਏ, ਤਿਲ ਤਿਲ ਕਟੀ ਜਾਏਗੀ।
ਜੇ ਤੂੰ ਨਾਮ ਨਾ ਜਪੇਂਗੀ ਜੇਬਾ ਮੇਰੀਏ, ਤਿਲ ਤਿਲ ਕੱਟੀ ਜਾਵੇਗੀ। ਜੇ ਤੂੰ ਨਾਮ ਨਾ ਜਪੇਂਗੀ ਜੇਬਾ ਮੇਰੀਏ, ਤਿਲ ਤਿਲ ਕੱਟੀ ਜਾਵੇਗੀ।
ਗੱਜ ਕੇ ਭੈਣਾਂ।
ਤਿਲ ਤਿਲ ਕੱਟੀ ਜਾਏਗੀ।
ਤ੍ਰਿਗ ਜਿਹਵਾ ਗੁਰ ਸ਼ਬਦ ਬਿਨ ਹੋਰ ਮੰਤਰ ਸਿਮਰਣੀ। ਵਿਨ ਸੇਵਾ ਤ੍ਰਿਗ ਹੱਥ ਪੈਰ, ਸੇਵਾ ਤੋਂ ਬਿਨਾ ਤੇਰੇ ਹੱਥਾਂ ਨੂੰ ਵੀ ਤਰਕਾਰ ਹੈ, ਤੇਰੇ ਪੈਰਾਂ ਨੂੰ ਵੀ ਤਰਕਾਰ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸਿੱਖੋ ਪਿਆਸ ਲੱਗੀ ਹੈ, ਕੋਈ ਜਲ ਛਕਾਓ ਬਈ। ਇੱਕ ਸੁੰਦਰ ਹੱਥਾਂ ਵਾਲਾ ਨੌਜਵਾਨ ਪਾਣੀ ਦਾ ਲੋਟਾ ਭਰ ਕੇ ਲੈ ਆਇਆ।
ਮਹਾਰਾਜ ਨੂੰ ਛਕਾਉਣ ਲੱਗਿਆ, ਮਹਾਰਾਜ ਨੇ ਉਹਦੇ ਹੱਥਾਂ ਵੱਲ ਵੇਖਿਆ, ਕਹਿਣ ਲੱਗੇ ਕਦੇ ਸੇਵਾ, ਹੱਥ ਤੇਰੇ ਬੜੇ ਸੁੰਦਰ ਹੈ, ਕਦੇ ਹੱਥੀਂ ਸੇਵਾ ਕੀਤੀ ਹੈ? ਕਹਿੰਦਾ ਮਹਾਰਾਜ ਡੱਕਾ ਹੀ ਨਹੀਂ ਤੋੜਿਆ ਕਦੇ। ਅੱਜ ਜੀਵਨ ਦਾ ਪਹਿਲਾ ਹੀ ਦਿਨ ਹੈ ਕਿ ਲੋਟਾ ਭਰ ਕੇ ਜਲ ਦਾ ਤੁਹਾਨੂੰ ਛਕਾ ਰਹੇ ਹਾਂ। ਤੇ ਮਹਾਰਾਜ ਜੀਆਂ ਨੇ ਉਹ ਲੋਟਾ ਪਾਣੀ ਦਾ ਛਕਿਆ ਨਹੀਂ, ਡੋਲਤਾ। ਕਹਿੰਦੇ ਤੇਰੇ ਹੱਥ ਭਾਵੇਂ ਸੁੰਦਰ ਹੈ ਪਰ ਸੇਵਾ ਤੋਂ ਬਿਨਾਂ ਅਪਵਿੱਤਰ ਹੈ। ਸੋ ਸ਼੍ਰੀਮਾਨ ਬਾਬਾ ਈਸਰ ਸਿੰਘ rara Sahib ਵਾਲੇ, ਜਿਨ੍ਹਾਂ ਨੇ ਰੇਰੂ ਸਾਹਿਬ ਵਾਲੇ ਮਹਾਂਪੁਰਖਾਂ ਦੀ ਸੇਵਾ ਖੜ ਕੇ ਕੀਤੀ ਹੈ, ਬਾਬਾ ਈਸਰ ਸਿੰਘ ਕਲੇਰਾਂ ਵਾਲੇ ਮਹਾਂਪੁਰਖ ਐ ਪੈਰਾਂ ਦੇ ਵਿੱਚ ਬੇਈਆਂ ਦੇ ਵਿੱਚ ਜੀ ਸੁੰਡ ਪੈ ਗਏ ਔਰ ਬਾਬਾ ਆਨੰਦ ਸਿੰਘ ਜੀ ਆਪ ਕੱਢਦੇ, ਐ ਹੱਥ ਸਿਰ ਪੈਰਾਂ ਦੀ ਖਬਰ ਨਾ ਕੋਈ, ਵਿੱਚ ਮੁਹੱਬਤ ਤੇਰੀ, ਕੀ ਆਖਾਂ ਕੀ ਆਖ ਸੁਣਾਵਾਂ, ਹੋਸ਼ ਗਵਾਈ ਮੇਰੀ। ਉੱਥੇ ਹੱਥ ਪੈਰ ਨਹੀਂ ਵੇਖੇ ਜਾਂਦੇ, ਲੀੜੇ ਕੱਪੜੇ ਸੋਹਣੇ ਪਾਏ ਹੋਣ, ਅਗਲਾ ਮੈਟ ਤੇ ਬਹਿ ਕੇ ਪ੍ਰਸ਼ਾਦਾ ਨਹੀਂ ਛਕਦਾ, ਕਿਤੇ ਗੰਦੇ ਹੀ ਨਾ ਹੋ ਜਾਣ। ਉਹਨੇ ਸੇਵਾ ਕੀ ਕਰਨੀ ਹੈ? ਪਿਆਰ ਵਾਲੇ ਸੇਵਾ ਕਰਦੇ ਨੇ। ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨੇਫਲ ਕਰਨੀ, ਪੀਰ ਮੁਰੀਦਾ ਪਿਰਹੜੀ ਸੁਖ ਸਤਿਗੁਰ ਸ਼ਰਣੀ। ਸੋ ਉਹ ਸੇਵਾ ਨੇ ਸ਼੍ਰੀਮਾਨ ਸੰਤ ਬਾਬਾ ਬਘੇਲ ਸਿੰਘ ਜੀ, ਜਿਨ੍ਹਾਂ ਦੇ ਵੀ ਦਰਸ਼ਨ ਆਪਾਂ ਕੀਤੇ ਹੈ, ਔਰ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ, ਜਿਨ੍ਹਾਂ ਨੂੰ ਅਮਰ ਕਰ ਦਿੱਤਾ ਉਸ ਸੇਵਾ ਨੇ, ਤੇ ਉਸ ਅਮਰ ਦੇ ਸਦਕਾ ਹੀ ਆਪਾਂ ਉਹਨਾਂ ਦੀ ਯਾਦ ਵਿੱਚ ਬੈਠੇ ਹਾਂ। ਸੰਤ ਬਾਬਾ ਧਰਮਪਾਲ ਸਿੰਘ ਜੀ, ਜਿਨ੍ਹਾਂ ਨੇ ਮਹਾਨ ਗੁਰਮਤਿ samagam ਦਾ ਆਗਾਜ਼ ਕੀਤਾ, ਜਿਹਦੇ ਵਿੱਚ ਆਪਾਂ ਵੀ ਹਾਜ਼ਰੀ ਭਰ ਕੇ ਆਪਣੇ ਆਪ ਨੂੰ ਬੜਾ ਭਾਗੇ ਮਹਿਸੂਸ ਕਰਦੇ ਹਾਂ। ਸਾਰੀ ਸੰਗਤ ਦਾ ਧੰਨਵਾਦ, ਮਹਾਂਪੁਰਖਾਂ ਦਾ। ਸਟੇਜ ਤੇ ਬੇਅੰਤ ਰੰਗ ਰੰਗੀਆਂ ਰੂਹ, ਰੱਬ ਰੰਗੀਆਂ ਰੂਹਾਂ ਹਾਜ਼ਰ ਨੇ, ਸਾਰਿਆਂ ਨੂੰ ਨਮਸਕਾਰ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟ ਧੰਨਵਾਦ, ਸ਼ੁਕਰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਸ਼੍ਰੀਮਾਨ santbaba HARWINDER SINGH JI SHANKAR WALE। ਬਹੁਤ ਬਹੁਤ ਮਹਾਂਪੁਰਖਾਂ ਦਾ ਧੰਨਵਾਦ ਕੀਤਾ ਜਾਂਦਾ ਤੇ ਜੀ ਆਇਆਂ ਕਿਹਾ ਜਾਂਦਾ। ਹੁਣ ਮੈਂ ਮਾਤਾ ਸੁਖਵਿੰਦਰ ਕੌਰ ਜੀ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਨੂੰ ਪਹਿਲਾਂ ਸਨਮਾਨ ਦੇਣਗੇ, ਉਪਰੰਤ ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰਦਾ, ਅੱਜ ਆਪਾਂ ਜਿਨ੍ਹਾਂ ਦੀ ਯਾਦ ਵਿੱਚ ਬੈਠੇ ਹਾਂ, ਸ੍ਰੀ ਹਜ਼ੂਰ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ, ਉਹਨਾਂ ਦੀ ਆਪਾਂ ਮਿੱਠੀ ਤੇ ਨਿੱਘੀ ਯਾਦ ਵਿੱਚ ਅੱਜ ਬੈਠੇ ਹਾਂ। ਉਹਨਾਂ ਦੇ ਅਸਥਾਨ ਤੋਂ ਆਇਆ ਜਥਾ ਗੁਰਦੁਆਰਾ ਅਤਰਸਰ ਤੋਂ, ਉੱਥੇ ਦੇ ਜੋ ਮੁੱਖ ਸੇਵਾਦਾਰ ਕਹਿ ਦਈਏ, ਸਾਡੇ ਮਹਾਂਪੁਰਖ ਬਹੁਤ ਹੀ ਸਤਿਕਾਰਯੋਗ ਸੱਚਖੰਡ ਵਾਸੀ ਬਾਬਾ ਰਤਨ ਸਿੰਘ ਜੀ ਮਹਾਰਾਜ, ਇੰਨਾ ਸੰਗਤ ਨੂੰ ਪਿਆਰ ਕਰਦੇ ਸੀ, ਸੰਗਤਾਂ ਨਾਲ ਅਥਾਹ ਪ੍ਰੇਮ ਸੀ ਉਹਨਾਂ ਦਾ। ਉਹਨਾਂ ਦਾ ਜਥਾ ਇੱਥੇ ਪਹੁੰਚਿਆ, ਜੀ ਆਇਆਂ ਕਹਿੰਦੇ ਆ। ਅਤੇ ਹੁਣ ਉਹਨਾਂ ਜਥੇ ਬਾਬਾ ਮਨਦੀਪ ਸਿੰਘ ਜੀ ਨੂੰ ਬੇਨਤੀ ਕਰਦੇ ਹਾਂ ਕਿ ਉਹ ਵੀ ਸੰਗਤ ਨੂੰ ਦਸ ਮਿੰਟ ਰਾਹੀਂ ਨਿਹਾਲ ਕਰਨਗੇ। ਬਾਬਾ ਮਨਦੀਪ ਸਿੰਘ ਜੀ ਅਤਰਸਰ ਵਾਲੇ।
ਸੰਗਤ ਜੀ ਫਤਿਹ ਬੁਲਾਓ, ਆਖੋ ਜੀ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਪ ਜੀ ਕਾਫੀ ਲੰਮੇ ਸਮੇਂ ਤੋਂ ਅੱਤ ਦੀ ਸਰਦੀ ਦੇ ਵਿੱਚ ਵੀ ਉਹਨਾਂ ਮਹਾਂਪੁਰਖਾਂ ਦੀ ਨਿੱਘੀ ਮਿੱਠੀ ਪਵਿੱਤਰ ਯਾਦ ਵਿੱਚ ਆਪੋ ਆਪਣਾ ਪ੍ਰੇਮ ਲੈ ਕੇ ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ ਜੁੜੇ ਬੈਠੇ ਹੋ। ਸੋ ਆਓ, ਇਹ ਜੋ ਅੱਜ ਆ ਸੰਗਤ ਦਾ ਇਕੱਠ ਹੈ ਜਾਂ ਬਹੁਤ ਸਾਰੇ ਮਹਾਂਪੁਰਖ ਆਪਾਂ ਨੂੰ ਦਰਸ਼ਨ ਦਿੰਦੇ ਆ, ਇਹ ਸਾਰੀ ਫੁਲਵਾੜੀ ਇਹ ਕਿੱਥੋਂ ਤੇ ਕਿਵੇਂ ਕਿਰਪਾ ਹੋਈ ਗੁਰੂ ਸਾਹਿਬ ਜੀ ਦੀ। ਸੰਤ ਬਾਬਾ ਅਤਰ ਸਿੰਘ ਮਹਾਰਾਜ ਰੇਰੂ ਸਾਹਿਬ ਵਾਲੇ, ਸੰਤ ਬਾਬਾ ਕਰਮ ਸਿੰਘ ਜੀ ਮਹਾਰਾਜ ਹੋਤੀ ਮਰਦਾਨ ਵਾਲਿਆਂ ਤੋਂ ਨਾਮ ਬਾਣੀ ਦਾ ਉਪਦੇਸ਼ ਲੈ ਕੇ ਉਹਨਾਂ ਦੇ ਬਚਨਾਂ ਨੂੰ ਮੰਨਦੇ ਹੋਏ ਰੇਰੂ ਸਾਹਿਬ ਦੀ ਪਵਿੱਤਰ ਧਰਤੀ ਉੱਪਰ ਆ ਕੇ, ਜੋ ਕਿ ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ ਚਰਨ ਛੋਹ ਪਵਿੱਤਰ ਸਥਾਨ ਹੈ, ਉੱਥੇ ਆ ਕੇ ਮਹਾਂਪੁਰਖਾਂ ਨੇ ਫੌਜ ਵਿੱਚੋਂ ਰਿਟਾਇਰ ਹੋ ਕੇ ਪੈਨਸ਼ਨ ਆ ਕੇ ਉਸ ਸਥਾਨ ਦੀ ਸੇਵਾ ਆਰੰਭੀ। ਆਪ ਆਪਣੇ ਹੱਥਾਂ ਦੇ ਨਾਲ ਹਲ ਵਾਹ ਕੇ ਉਸ ਪਵਿੱਤਰ ਸਥਾਨ ਦੀ ਸੇਵਾ ਤੇ ਆਪਣਾ ਗੁਜ਼ਾਰਾ ਮਹਾਂਪੁਰਖ ਆਪਣੀ ਪੈਨਸ਼ਨ ਵਿੱਚੋਂ ਕਰਦੇ। ਜੋ ਬਾਕੀ ਮਾਇਆ ਬਚ ਜਾਂਦੀ ਗੁਰੂ ਕੇ ਲੰਗਰਾਂ।